ਅੱਜ ਹੈਗਾ ਆ ਗੁਰੂ ਅਰਜਨ ਦੇਵ ਜੀ ਦਾ ਪੰਜਵੇਂ ਪਾਤਸ਼ਾਹ ਸ਼ਹੀਦੀ ਗੁਰਪੁਰਬ ਆ ਉਹਨਾਂ ਦਾ।
ਤੇ ਇੱਧਰ ਲੱਗੇ ਆ ਹੁਣ ਕਿਚਨ 'ਚ ਦਾਲ ਬਣਾਉਣ।
ਮਾਂਹ ਛੋਲਿਆਂ ਦੀ ਦਾਲ।
ਜਿਹੜੇ ਚਾਵਲ ਆ ਨਾ, ਮੈਂ ਉਬਾਲ ਕੇ ਬਣਾਏ ਆ।
ਲਿਆ ਦਿੰਦਾ ਚਿਪਸ, ਲਿਆ ਦਿੰਦਾ ਜਾ ਕੇ ਹੁਣੇ।
ਪਹਿਲਾਂ ਨਾ ਆਹ ਵਾਲ ਆ, ਇਹਨਾਂ ਨੂੰ ਪਹਿਲਾਂ
ਇਹ ਸਹੀ ਕਰ, ਕੀ ਅੱਜ ਤੂੰ ਬਣੀ ਹੋਈ ਆ?
ਸਾਰੀਆਂ ਛੁੱਟੀਆਂ ਉਹੀ ਕੁਛ ਰਹਿਣਾ ਆ।
ਆਹੋ।
ਆਹੀ ਸਾਰੀਆਂ ਰਹਿਣੀਆਂ ਛੁੱਟੀਆਂ, ਕੰਜਰਖਾਨਾ ਇਹਨਾਂ ਦਾ।
ਇੱਧਰ ਹੁਣ ਫੇਰ ਮਨਪ੍ਰੀਤ ਨੂੰ ਪਤਾ ਨਹੀਂ ਕੀ ਹੋ ਗਿਆ, ਕਹਿੰਦੀ ਪਕੌੜੇ ਬਣਾਉਣੇ ਆ ਜੀ। ਤੇ ਮੈਂ ਉਹੀ ਕਿਹਾ, ਮੈਂ ਕਿਹਾ ਮਿੰਟ ਲਾਉਂਦੀ ਆ, ਕੋਈ ਘੋਲ ਨਹੀਂ, ਕੋਈ ਕੁਛ ਨਹੀਂ ਹੈ। ਮੈਂ ਕਿਹਾ ਅੱਜ ਦੱਸਿਆ ਸੀਗਾ ਵੀ ਹਰਮਨ ਨੇ ਜਦੋਂ ਕੰਮ ਸਿੱਖਿਆ ਆ, ਉਹਦਾ ਉਸਤਾਦ ਆਊਗਾ। ਉਹ ਹਾਲੇ ਪਕੌੜੇ ਅਸੀਂ ਖਾਣੇ। ਫਿਰ ਉਹ ਪੱਖੇ ਲਵਾਏ, ਉਹਦੇ ਨਾਲ ਫੇਰ ਪਿਆਸ ਲੱਗ ਗਈ, ਪਾਣੀ ਪੂਣੀ ਪੀਤਾ ਗਿਆ। ਅੱਜ ਬਲੌਗ ਨਹੀਂ ਬਣਿਆ ਇੰਨਾ ਆਪਣਾ ਵੈਸੇ, ਅੱਜ ਬਲੌਗ ਬਣਿਆ ਛੋਟਾ ਜਿਹਾ। ਚਲੋ ਜਿੰਨਾ ਵੀ ਬਣਿਆ ਤੇ ਬਲੌਗ ਦਾ ਕਰਦੇ ਆ ਅਸੀਂ ਇੱਥੇ ਹੀ ਐਂਡ। ਕਰੋ ਬਲੌਗ the and.
ਅੱਜ ਦੇ ਵਲੌਗ ਦਾ ਕਰਦੇ ਆ ਇੱਥੇ ਹੀ ਐਂਡ ਤੇ ਕੱਲ ਨੂੰ ਇੱਕ ਲਿਆਵਾਂਗੇ ਨਵਾਂ ਵਧੀਆ ਵਲੌਗ।
ਲਓ ਜੀ, ਇੱਧਰ ਟਾਈਮ 11 ਵੱਜ ਗਏ ਤੇ ਇੱਧਰ ਲੱਗੇ ਆ ਹੁਣ ਨਾਸ਼ਤਾ ਕਰਨ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ, ਕਰਦੇ ਆ ਅੱਜ ਦੇ ਵਲੌਗ ਦੀ ਸ਼ੁਰੂਆਤ ਨਾਸ਼ਤੇ ਤੋਂ।
ਹਾਂਜੀ।
ਆਓ ਜੀ, ਕਰ ਲਓ ਨਾਸ਼ਤਾ।
ਮਿੱਸੀਆਂ ਰੋਟੀਆਂ।
ਹਾਂਜੀ।
ਮਿੱਸੀਆਂ ਰੋਟੀਆਂ ਦਾ ਰੱਖੋ।
ਤੇ ਅੱਜ ਹੈਗਾ ਆ ਗੁਰੂ ਅਰਜਨ ਦੇਵ ਜੀ ਦਾ ਪੰਜਵੇਂ ਪਾਤਸ਼ਾਹ ਸ਼ਹੀਦੀ ਗੁਰਪੁਰਬ ਆ ਉਹਨਾਂ ਦਾ। ਚਲੋ ਜੀ, ਪ੍ਰਣਾਮ ਆ ਸ਼ਹੀਦਾਂ ਨੂੰ। ਤੇ ਅੱਜ ਤਕਰੀਬਨ ਸਾਰੇ ਗੁਰਦੁਆਰਾ ਸਾਹਿਬ 'ਚ ਮਨਾਉਣਾ ਆ ਨਾ। ਆਪਣੇ ਕੱਲ ਮਨਾਉਣਾ।
ਕੱਲ ਨੂੰ ਮਨਾਉਣਾ ਆ, ਆਪਾਂ ਕੱਲ ਜਾਵਾਂਗੇ ਗੁਰਦੁਆਰਾ ਸਾਹਿਬ।
ਕੱਲ ਜਾਵਾਂਗੇ ਗੁਰਦੁਆਰਾ ਸਾਹਿਬ। ਸਾਡੇ ਸ਼ਾਮ ਨੂੰ ਮਨਾਉਂਦੇ ਹੁੰਦੇ ਆ ਨਾ, ਜਾਂ ਮਹੀਨੇ ਦੇ ਲਾਸਟ ਦਿਨ ਮਨਾਉਂਦੇ ਆ।
ਤੇ ਉਹ ਕੱਲ ਮਨਾਉਣਗੇ ਫਿਰ ਗੁਰਦੁਆਰਾ ਅਕਾਲ
ਅੱਜ ਤਕਰੀਬਨ ਸਾਰੇ ਹੀ ਸਾਰੇ ਗੁਰਦੁਆਰਾ ਸਾਹਿਬ
ਅੱਜ ਉਹ ਕੀ ਕਹਿੰਦੇ ਹੁੰਦੇ ਜਿਹੜੇ ਲੱਗਦੇ ਹੁੰਦੇ ਆ ਯਾਰ?
ਛਬੀਲਾਂ।
ਛਬੀਲਾਂ। ਬਹੁਤ ਛਬੀਲਾਂ ਲੱਗੀਆਂ।
ਲੱਗਣੀਆਂ ਆ। ਤੇ ਅੱਛਾ, ਗਰਮੀ ਦੇਖੋ ਕਿੰਨੀ ਆ ਹਨਾ, ਗੁਰਪੁਰਬ ਕਰਕੇ ਹੋਰ ਜ਼ਿਆਦਾ ਗਰਮੀ ਹੁੰਦੀ ਆ ਨਾ।
ਗਰਮੀ ਹੈ, ਹਾਂ।
ਤੇ ਚਲੋ ਜੀ, ਕਰ ਲਈਏ ਨਾਸ਼ਤਾ, ਮਿਲਦੇ ਆ, ਬਣੇ ਰਹੋ ਸਾਡੇ ਬਲੌਗ ਦੇ ਨਾਲ।
ਠੀਕ ਹੈ, ਅੱਜ ਪਲਕ ਨੂੰ ਵੀ ਛੁੱਟੀ ਆ।
ਪਲਕ ਨੂੰ ਅੱਜ ਛੁੱਟੀ ਆ।
ਹਾਂ।
ਆ ਖਾ ਲਈ ਰੋਟੀ?
ਇਹਨੇ ਰੋਟੀ ਖਾ ਲਈ ਆ, ਚਲੋ ਖਾ ਲਈਏ ਆਪਾਂ ਵੀ, ਫਿਰ ਮਿਲਦੇ ਆ।
ਖਾਓ ਤੁਸੀਂ ਰੋਟੀ।
ਦਹੀਂ ਨਾਲ ਮਿੱਸੀਆਂ ਰੋਟੀਆਂ। ਹੋਰ ਚਲੋ। ਲਓ ਜੀ, ਇੱਧਰ ਟਾਈਮ 1 ਵੱਜ ਗਿਆ ਤੇ ਇੱਧਰ ਲੱਗੇ ਆ ਹੁਣ ਕਿਚਨ 'ਚ ਦਾਲ ਬਣਾਉਣ।
ਹੋਰ ਕੀ, ਇੱਧਰ ਪਾਇਆ ਚੌਲ ਭਿੱਜਣ।
ਅੱਛਾ, ਚਾਵਲ ਵੀ ਬਣਨੇ ਆ।
ਹੋਰ ਪੱਲੂ ਨੇ ਤਾਂ ਖਾਣਾ ਹੀ ਆ ਹੁਣ, ਤੈਨੂੰ ਪਤਾ ਹੀ ਹੈਗਾ।
ਠੀਕ ਹੈ, ਠੀਕ ਹੈ।
ਟਮਾਟਰ ਤੇ ਅਦਰਕ ਤੇ ਮਿਰਚਾਂ ਗ੍ਰਾਈਂਡ ਕਰ ਲਈਆਂ, ਤੜਕਾ ਲਾ ਕੇ ਮਾਂਹ ਦੀ ਦਾਲ ਸਵੇਰ ਦੀ ਮਾਂਹ ਦੀ ਦਾਲ ਭਿੱਜਣੀ ਪਾਈ ਆ ਮੈਂ।
ਹਾਂ।
ਮਾਂਹ ਥੋੜੇ ਸੀਗੇ, ਥੋੜੀ ਸੀ, ਮੈਂ ਕਿਹਾ ਚੱਲ ਥੋੜੀ ਪਾ ਲੈਣੀ ਆ, ਥੋੜੀ ਜਿਹੀ ਬਣਾ ਲੈਣੀ, ਸ਼ਾਮ ਨੂੰ ਫਿਰ ਕੁਛ ਹੋਰ ਬਣਾ। ਪਨੀਰ ਪਿਆ ਆ ਹਲੇ।
ਹਾਂ।
ਕਰੇਲੇ ਪਏ ਆ ਹਲੇ।
ਕਿੰਨਾ ਕੁਛ ਪਿਆ ਆ।
ਆ ਰੱਖਿਆ ਅਦਰਕ ਤੇ ਆਹ।
ਹਾਂਜੀ।
ਅਦਰਕ ਤੇ ਹਰੀਆਂ ਮਿਰਚਾਂ ਇਹ ਰੱਖਿਆ ਫਰਿੱਜ ਵਿੱਚ ਤੇ ਮੈਂ ਤੜਕਾ ਲਾ ਕੇ ਤੇ ਚਾਵਲ ਅੱਜ ਉਬਾਲ ਕੇ ਬਣਾਉਣੇ ਆ।
ਠੀਕ ਹੈ।
ਬਣਾਉਣੇ ਆ।
ਠੀਕ ਹੈ, ਚਲੋ ਲਾ ਲਓ ਫਿਰ ਤੜਕਾ।
ਜੀ, ਟਾਈਮ ਹੋ ਗਿਆ 1:45 ਤੇ ਹਾਂਜੀ, ਕੀ ਬਣਾ ਰਹੇ ਜੀ ਅੱਜ?
ਅੱਜ ਮਾਂਹ ਛੋਲਿਆਂ ਦੀ ਦਾਲ ਬਣਾਈ।
ਮਾਂਹ ਛੋਲਿਆਂ ਦੀ ਦਾਲ।
ਤੇ ਜਿਹੜੇ ਚਾਵਲ ਆ ਨਾ, ਮੈਂ ਉਬਾਲ ਕੇ ਬਣਾਏ ਆ।
ਅੱਛਾ, ਪਹਿਲਾਂ ਉਬਾਲ ਲਏ ਆ।
ਪਿੱਛੋਂ ਲਈ ਇਹਨਾਂ ਦੀ।
ਤੇ ਫਿਰ ਹੁਣ ਹੋਰ ਕੀ ਕਰਨਾ?
ਹੈਂ? ਹੋਰ ਬਸ ਹੁਣ ਕੁਛ ਨਹੀਂ ਕਰਨਾ ਹੈਗਾ, ਦਾਲ ਬਣ ਜਾਵੇ। ਤੇ ਚਾਵਲ ਬਣ ਗਏ ਆ।
ਠੀਕ ਆ।
ਪਾਣੀ ਕੱਢ ਦਿੱਤਾ ਸਾਰਾ ਹੀ ਨਾ ਉਬਾਲ ਕੇ। ਮੈਂ ਕਿਹਾ ਏਦਾਂ ਬਣਾ ਕੇ ਦੇਖਦੇ ਆ।
ਆਹੋ, ਇਹ ਵੀ ਟਰਾਈ ਕਰਕੇ ਦੇਖ ਲਓ, ਇਹ ਵੀ ਟਰਾਈ ਕਰਕੇ ਦੇਖ ਲਓ। ਬਹੁਤ ਵਧੀਆ ਬਣੇ ਆ ਚੌਲ ਤਾਂ। ਤੇ ਪਲਕ?
ਪਲਕ ਅੰਦਰ ਵਾ।
ਇਹ ਸਾਡੀ ਕੁੜੀ ਅੰਦਰ ਹੀ ਬੈਠੀ ਰਹਿੰਦੀ ਇਕੱਲੀ, ਪਤਾ ਨਹੀਂ ਕੀ ਕਰਦੀ ਰਹਿੰਦੀ ਸਾਰੀ ਦਿਹਾੜੀ। ਕੀ ਕਰਦੀ ਰਹਿੰਦੀ ਸਾਰੀ ਦਿਹਾੜੀ ਇਕੱਲੀ? ਹੈਂ? ਮੋਟੀ, ਇਹ ਮੋਟੀ, ਐਤਕੀਂ ਪੇਪਰ ਬੜੇ ਵਧੀਆ ਹੋਏ ਆ। ਚਲੋ ਆ ਜਾਓ ਬਾਹਰ ਉੱਠ ਕੇ ਤੁਸੀਂ ਵੀ। ਕੀ ਹੋ ਗਿਆ?
ਇਹ ਕੀ ਹੋ ਗਿਆ?
ਉਹ ਨਿਸ਼ਾਨ ਪੈ ਜਾਂਦੇ ਹੁੰਦੇ ਪੁੱਤ, ਇਹ ਨਿਸ਼ਾਨ ਪੈ ਜਾਂਦੇ ਹੁੰਦੇ। ਮੈਂ ਕਿਹਾ ਆ ਜਾ ਤੂੰ ਵੀ ਉੱਠ ਕੇ ਬਾਹਰ। ਹੈਂ? ਮੈਂ ਕਿਹਾ ਤੂੰ ਵੀ ਆ ਜਾ ਉੱਠ ਕੇ ਬਾਹਰ।
ਦਾਲ ਬਣ ਜਾਵੇ।
ਆਹਾ।
ਚਿਪਸ ਮੰਗਦੀ ਸੀ, ਕਹਿੰਦੀ ਮੈਂ ਚਿਪਸ, ਤੁਸੀਂ ਫੇਰ ਘਰ ਆ ਗਏ।
ਕੋਈ ਨਹੀਂ, ਚਿਪਸ ਲਿਆ ਦਿੰਨੇ ਆ, ਕਿਹੜੀ ਗੱਲ ਆ, ਚਿਪਸ ਲਿਆ ਦਿੰਨੇ ਜਾ ਕੇ।
ਕੋਲਡ ਕਾਫੀ ਪੀਣੀ ਆ ਕਹਿੰਦੀ, ਮੈਂ ਕਿਹਾ ਬਣਾ ਦਿੰਨੇ ਆ।
ਲਿਆ ਦਿੰਨਾ, ਚਿਪਸ ਲਿਆ ਦਿੰਨਾ ਜਾ ਕੇ ਹੁਣੇ।
ਪਹਿਲਾਂ ਨਾ ਆਹ ਵਾਲ ਆ, ਇਹਨਾਂ ਨੂੰ ਪਹਿਲਾਂ
ਇਹ ਸਹੀ ਕਰ, ਕੀ ਅੱਜ ਤੂੰ ਬਣੀ ਹੋਈ ਆ?
ਪਾਗਲ ਬਣ ਛੱਡਦੀ ਆ।
ਸਿਰ ਸੁਰ ਵਾਹ ਕੇ ਰੱਖ।
ਸਾਰੀਆਂ ਛੁੱਟੀਆਂ ਉਹੀ ਕੁਛ ਰਹਿਣਾ ਆ।
ਆਹਾ, ਵਾਹ ਸਿਰ ਸੁਰ ਵਾਹ ਆਪਣਾ।
ਸਿਰ ਮਾੜਾ ਮੋਟਾ ਕੱਪੜੇ ਕੁਪੜੇ ਬਦਲ ਕੇ ਕੋਈ ਸਿਰ ਸੁਰ ਵਾਹਵੇ ਕੋਈ, ਜਰਾ ਕਿ ਸਾਰਾ ਚੁਸਤ ਫੁਰਤ ਰਵੇ। ਆਹੀ ਸਾਰੀਆਂ ਰਹਿਣੀਆਂ ਛੁੱਟੀਆਂ ਕੰਜਰਖਾਨਾ ਇਹਨਾਂ ਦਾ।
ਸੁਸਤੀ ਪਾਈ ਰੱਖਣੀ ਦੱਸ, ਨਹਾਤੀਆਂ ਕਿ ਨਹੀਂ? ਨਹਾਤੀ ਵੀ ਨਹੀਂ ਅਜੇ?
ਨਹਾਣਾ ਆ ਹਲੇ। ਮੈਂ ਕਹੀ ਜਾਂਦੀ ਮੈਂ ਨਹਾ ਲੈਂਦੀ, ਮੈਂ ਨਹਾ, ਪਰੇ ਕਰ ਪੈਰ।
ਕਿੱਦਾਂ ਦੀ ਹੈਗੀ ਆ ਤੂੰ, ਹੈਂ? ਜਿੱਲੀ ਬਣੀ ਪਈ ਆ। ਚਲ, ਕਿਹੜਾ ਚਿਪਸ ਲੈਣਾ ਦੱਸ, ਮੈਂ ਲਿਆ ਕੇ ਦਿੰਨਾ।
ਦੱਸ ਦੇ ਕਿਹੜਾ ਲੈਣਾ ਆ?
ਹੈਂ?
ਸੋਚ ਕੇ ਦੱਸ ਦੇ।
ਸੋਚ ਕੇ ਦੱਸਦੀ ਆ? ਚੱਲ ਸੋਚ ਕੇ ਦੱਸ, ਫਿਰ ਮੈਂ ਲੈ ਕੇ ਆਉਣਾ ਜਾ ਕੇ। ਲਓ ਜੀ, ਆ ਗਈ ਰੋਟੀ ਸਾਡੀ।
ਉਹ ਵੀ ਚੱਕ ਲਿਆ ਬੱਲੂ, ਆਪਣੇ ਰੂਬਲ, ਅਚਾਰ ਵਾਲਾ ਡੱਬਾ।
ਹਾਂਜੀ। ਦਾਲ ਚਾਵਲ ਜਿਹੜੇ ਖਾਣੇ ਆ।
ਮਾਂਹ ਛੋਲੇ ਦੀ ਦਾਲ।
ਮਾਂਹ ਛੋਲੇ ਦੀ ਦਾਲ ਨਾਲ ਚਾਵਲ ਤੇ ਨਾਲ ਨਿੰਬੂ ਪਾਣੀ, ਠੀਕ ਆ ਜੀ। ਤੇ ਚਲੋ, ਸੈਲਡ ਨਾਲ ਆ ਜੀ।
ਆ ਲਓ ਮੰਮੀ।
ਤੇ ਮਿਲਦੇ ਆ ਨਾਸ਼ਤਾ ਦੁਪਹਿਰ ਦਾ ਕਰਕੇ। ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਬਾਕੀ ਦੇਖਦੇ ਆ ਸ਼ਾਮ ਨੂੰ ਅੱਜ ਕੀ ਪ੍ਰੋਗਰਾਮ ਹੁੰਦਾ ਕੋਈ ਹੋਇਆ, ਠੀਕ ਆ ਨਾ ਜੀ? ਓਕੇ ਜੀ। ਲਓ ਜੀ, ਲਓ ਜੀ, ਟਾਈਮ ਹੋ ਗਿਆ 6:15 ਤੇ ਆਪਾਂ ਆਏ ਘਰੇ ਤੇ ਇੱਧਰ ਹੁਣ ਫੇਰ ਮਨਪ੍ਰੀਤ ਨੂੰ ਪਤਾ ਨਹੀਂ ਕੀ ਹੋ ਗਿਆ, ਕਹਿੰਦੀ ਪਕੌੜੇ ਬਣਾਉਣੇ ਆ ਜੀ। ਦੇਖੋ ਜੀ, ਜਦੋਂ ਦਿਲ ਕਰਦਾ, ਜਿਹੜੀ ਚੀਜ਼ ਦਿਲ ਕਰਦਾ, ਉਦੋਂ ਹੀ ਉਹ ਮਿੰਟ ਲਾਉਂਦੀ ਏ।
ਹੁਣ ਪਕੌੜੇ ਲੱਗੀ ਆ ਜੀ ਬਣਾਉਣ, ਆਲੂ।
ਆਪਣੇ ਢਿੱਡ ਵੀ ਆਪਣਾ।
ਆਲੂ ਪਿਆਜ਼ ਵਾਲੇ ਪਕੌੜੇ, ਨਾਲ ਬੇਸਣ ਦਾ ਪੈਕਟ।
ਸਬਜ਼ੀ ਰਿੰਨ੍ਹ ਲਵਾਂ।
ਆਹ ਸਬਜ਼ੀ ਰਿੰਨ੍ਹ ਲਓ, ਆਹੋ। ਤੇ ਮੈਂ ਉਹੀ ਕਿਹਾ, ਮੈਂ ਕਿਹਾ ਮਿੰਟ ਲਾਉਂਦੀ ਆ, ਕੋਈ ਘੋਲ ਨਹੀਂ, ਕੋਈ ਕੁਛ ਨਹੀਂ ਹੈ, ਮਿੰਟ ਲਾਉਣੇ ਪਕੌੜੇ। ਚਲੋ।
ਮੈਂ ਨਿਆਣੇ ਦੇ, ਮੈਂ ਕਿਹਾ ਤੁਸੀਂ ਵੀ ਖਾ ਕੇ ਜਾਈਓ।
ਆਹੋ, ਨਿਆਣੇ ਆਏ ਹੋਏ ਸੀਗੇ ਤੇ ਚਲੋ ਹੁਣ ਉਹ ਵੀ ਖਾ ਕੇ ਜਾਣਗੇ। ਤੇ ਚਲੋ ਬਣਾ ਲਓ ਪਹਿਲਾਂ ਫਿਰ।
ਹੋਰ ਕੀ।
Okay, okay.
ਲਓ ਜੀ, ਇੱਧਰ ਟਾਈਮ 6:45 ਹੋ ਗਏ ਆ ਤੇ ਇੱਧਰ ਲੱਗੇ ਆ ਹੁਣ ਪਕੌੜੇ ਬਣਨ। ਹਾਂਜੀ।
ਆਪਣੇ ਮਾਸੜ ਨੂੰ ਵੀ ਦੇ ਆ ਬੱਬੇ, ਇਹਨਾਂ ਨੇ ਜਾਣਾ ਆ।
ਅੱਛਾ, ਠੀਕ ਹੈ। ਸੌਸ ਪਾਈਏ?
ਹਾਂ, ਸੌਸ ਲੈ ਜਾਓ।
ਠੀਕ ਹੈ, ਪਾ ਲਓ ਕੌਲੀ 'ਚ ਮੈਨੂੰ।
ਲਓ ਜੀ, ਸਾਨੂੰ ਇੱਧਰ ਚੇਤਾ ਹੀ ਭੁੱਲ ਗਿਆ ਵਲੌਗ ਬਣਾਉਣ ਦਾ, ਪੱਖਾ ਲਾ ਲਿਆ ਸੀ ਨਵਾਂ। ਤੇ ਜਦੋਂ ਲੱਗ ਆਹਾ, ਮੈਂ ਕਿਹਾ ਅੱਜ ਦੱਸਿਆ ਸੀਗਾ ਵੀ ਹਰਮਨ ਨੇ ਜਦੋਂ ਕੰਮ ਸਿੱਖਿਆ ਆ, ਵੀ ਹਰਮਨ ਤਾਂ ਹੁਣ ਹੈ ਨਹੀਂਗਾ, ਉਹਦਾ ਉਸਤਾਦ ਆਊਗਾ।
ਵਲੌਗ ਦੱਸਿਆ ਸੀਗਾ ਵੀ।
ਲਓ ਜੀ, ਹੁਣ ਇਹ ਲੱਗ ਗਿਆ ਆ ਸਾਡਾ, ਹੈਂ? ਆਹਾ, ਤੇ ਆਹ ਵਾਲਾ ਹੁਣ ਅਸੀਂ ਲਾਹਤਾ ਆ, ਇਹਨੂੰ ਕੋਠੇ ਲਾ ਕੇ ਆਵਾਂਗੇ ਜਾ ਕੇ ਹੁਣ। ਚਲੋ, ਇਹਨੂੰ ਵੀ ਸਾਫ਼ ਸੂਫ ਕਰਤਾ। ਚਲੋ ਵਧੀਆ। ਲਓ ਜੀ, ਚਲਾਈਏ? ਦਾਦਾ ਜੀ ਚਲਾ ਕੇ ਦੇਖ ਲਿਆ ਇੱਕ ਵਾਰੀ। ਚਲੋ ਜੀ, ਟਾਈਮ ਹੋ ਗਿਆ 9:30 ਤੇ ਹੁਣ ਪੱਖੇ ਪੁੱਖੇ ਵੀ ਲੱਗ ਗਏ ਆ ਆਪਣੇ ਸਾਰੇ, ਉੱਪਰ ਵੀ ਲਾ ਆਏ ਆ ਤੇ ਇੱਧਰ ਲੱਗੇ ਆ ਜੀ ਹੁਣ ਰੋਟੀ ਖਾਣ। ਆਪਾਂ ਤਾਂ ਖਾ ਲਏ ਪਕੌੜੇ, ਅਸੀਂ ਖਾਣੇ ਨਹੀਂ। ਸ਼ਿਕੰਜਵੀ ਦੋ ਗਲਾਸ ਪੀ ਲਈ, ਪਕੌੜੇ ਖਾ ਲਏ, ਫਿਰ ਉਹ ਪੱਖੇ ਲਵਾਏ, ਉਹਦੇ ਨਾਲ ਫਿਰ ਪਿਆਸ ਲੱਗ ਗਈ, ਪਾਣੀ ਪੂਣੀ ਪੀਤਾ ਗਿਆ। ਤੇ ਇਸ ਕਰਕੇ ਹੁਣ ਆਪਾਂ ਤਾਂ ਰੋਟੀ ਖਾਣੀ ਨਹੀਂ, ਤੁਸੀਂ ਖਾਓ।
ਸਬਜ਼ੀ ਮੈਂ ਤਾਂ ਲਈ ਹੈ, ਥੋੜੀ ਜਿਹੀ ਗੋਭੀ ਲਈ।
ਬਸ ਠੀਕ ਆ, ਤੁਸੀਂ ਖਾਓ ਰੋਟੀਆਂ ਤੇ ਫਿਰ ਉਸ ਤੋਂ ਬਾਅਦ ਆਪਾਂ ਕਰਦੇ ਆਂ ਵਲੌਗ the and. ਚਲੋ ਮਿਲਦੇ ਆਂ ਜੀ ਫਿਰ, ਬਣੇ ਰਹੀਓ ਵਲੌਗ ਨਾਲ। ਅੱਜ ਵਲੌਗ ਨਹੀਂ ਬਣਿਆ ਇੰਨਾ ਆਪਣਾ ਵੈਸੇ, ਚੇਤਾ ਭੁੱਲ ਗਿਆ ਦਰਅਸਲ, ਪੱਖਾ ਲਾਉਣ ਆਇਆ ਉਦੋਂ ਵੀ ਯਾਦ ਭੁੱਲ ਗਿਆ। ਉਹ ਫਿਰ ਇੱਕ ਇਕੱਲਾ ਸੀ, ਇੱਕ ਉਹਦੀ ਮਦਦ ਕਰਾਉਣੀ ਸੀ ਨਾਲ, ਤੇ ਫਿਰ
ਮੈਨੂੰ ਯਾਦ ਸੀ, ਮੈਂ ਕਿਹਾ ਸ਼ਾਇਦ ਕੋਈ ਇਤਰਾਜ਼ ਨਾ ਹੋਵੇ।
ਨਹੀਂ ਨਹੀਂ, ਇਤਰਾਜ਼ ਉਹਨੇ ਕੀ ਕਰਨਾ ਸੀ ਇਤਰਾਜ਼ ਆਪਣੇ ਨੂੰ।
ਮੈਨੂੰ ਯਾਦ ਸੀ, ਮੈਂ ਕਿਹਾ ਪੱਖੇ ਤੇ ਬਣਾਉਂ ਵਲੌਗ, ਮੈਂ ਕਿਹਾ।
ਜਾਂ ਮੈਨੂੰ ਹੀ ਦੱਸ ਦੇਣੀ, ਚੇਤਾ ਕਰਾ ਦੇਣੀ ਨਾ ਮਾੜਾ ਜਿਹਾ। ਚਲੋ, ਕਿਉਂਕਿ ਮੈਂ ਫਿਰ ਉਹਨਾਂ ਨੂੰ ਸਮਾਨ ਸਮੂਨ ਫੜਾਉਣ ਲੱਗ ਪਿਆ।
ਏਸੀ ਲਾ ਲਓ।
ਏਸੀ ਲਾਓ। ਮੈਂ ਫਿਰ ਉਹਨੂੰ ਸਮਾਨ ਸਮੂਨ ਸਾਰਾ ਫੜਾਉਣ ਲੱਗ ਪਿਆ। ਜੇ ਸਮਾਨ ਸਮੂਨ ਫੜਾਉਣ ਲੱਗ ਪਿਆ ਤੇ ਫਿਰ ਵਲੌਗ ਮੈਂ ਕਿੱਦਾਂ ਬਣਾਉਣਾ ਸੀਗਾ? ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ, ਜਿੱਦਾਂ ਦਾ ਬਣਿਆ ਉਦਾਂ ਦਾ ਹੀ ਸਹੀ। ਜੀ ਲਓ ਜੀ, ਟਾਈਮ 9:30, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਅੱਜ ਵਲੌਗ ਬਣਿਆ ਛੋਟਾ ਜਿਹਾ। ਚਲੋ ਜਿੰਨਾ ਵੀ ਬਣਿਆ ਤੇ ਵਲੌਗ ਦਾ ਕਰਦੇ ਆਂ ਅਸੀਂ ਇੱਥੇ ਹੀ ਐਂਡ।
ਜਦੋਂ ਆਇਆ ਗਿਆ ਬਹੁਤ ਰਹਿੰਦਾ ਆ ਨਾ, ਕੋਈ ਫਿਰ ਟਾਈਮ ਨਹੀਂ ਲੱਗਦਾ ਹੈਗਾ ਵਲੌਗ।
ਆਏ ਗਏ ਤੇ ਤਾਂ ਨਹੀਂ ਬਣਾਈਦਾ, ਕੋਈ ਇਤਰਾਜ਼ ਕਰਦਾ, ਕੋਈ ਨਹੀਂ ਕਰਦਾ, ਫਿਰ ਇਸ ਕਰਕੇ ਜੀ ਬਣਾਈਦਾ ਨਹੀਂ।
ਕੋਈ ਇਤਰਾਜ਼ ਕਰੂਗਾ ਨਹੀਂ, ਹੈ ਨਾ?
ਹਾਂ, ਚਲੋ ਕਰੋ ਵਲੌਗ the and.
ਅੱਜ ਦੇ ਵਲੌਗ ਦਾ ਕਰਦੇ ਆ ਇੱਥੇ ਹੀ ਐਂਡ ਤੇ ਕੱਲ ਨੂੰ ਇੱਕ ਲਿਆਵਾਂਗੇ ਨਵਾਂ ਵਧੀਆ ਵਲੌਗ। ਹਾਂ। ਤੇ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਤੁਸੀਂ ਸਾਨੂੰ ਇੱਕ ਕਮੈਂਟ ਜ਼ਰੂਰ ਕਰਿਆ ਕਰੋ, ਵਧੀਆ ਜਿਹਾ ਕਰਿਆ ਕਰੋ ਤੇ ਸਪੋਰਟ ਕਰੋ ਸਾਨੂੰ।
ਠੀਕ।
ਚਲੋ ਜੀ, ਮਿਲਦੇ ਆ ਕੱਲ ਇੱਕ
ਨਵੇਂ ਵਲੌਗ 'ਚ।